ਜਗਬਾਣੀ ਪੰਜਾਬ ਕੇਸਰੀ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਚੰਡੀਗੜ੍ਹ ਦੀ ਮੇਅਰਸ਼ਿਪ ਨੂੰ ਜੋ ਲੈ ਕੇ ਮਾਮਲਾ ਬਣਿਆ ਸੀ, ਉਹ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵੱਲੋਂ ਇੱਕ ਵੱਡੀ ਆਵਾਜ਼ ਬੁਲੰਦ ਕੀਤੀ ਗਈ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਸਲੋਗਨ ਹੈ ਵੋਟ ਚੋਰ ਬੀਜੇਪੀ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਨਵਾਂ ਸਲੋਗਨ ਜਾਰੀ ਕੀਤਾ ਗਿਆ, ਕਿਉਂਕਿ ਚੰਡੀਗੜ੍ਹ ਮੇਅਰਸ਼ਿਪ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਸੀ, ਜੋ ਕਿ ਪੰਜਾਬ ਕੇਸਰੀ ਜਗਬਾਣੀ ਟੀਵੀ ਨੇ ਲਗਾਤਾਰ ਤੁਹਾਡੇ ਨਾਲ ਸਾਂਝਾ ਕੀਤਾ। ਹਰ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਮੇਅਰਸ਼ਿਪ ਦੀਆਂ ਜਦੋਂ ਚੋਣਾਂ ਹੁੰਦੀਆਂ ਨੇ, ਕਿਸ ਤਰ੍ਹਾਂ ਉੱਥੋਂ ਦੇ ਹਾਲਾਤ ਬਣ ਜਾਂਦੇ ਨੇ ਤੇ ਮਾਮਲਾ ਜਿਹੜਾ ਹੈਗਾ ਅਦਾਲਤ ਤੱਕ ਪਹੁੰਚ ਜਾਂਦਾ ਹੈ। ਤਾਂ ਅੱਜ ਜੋ ਇੱਕ ਗੰਭੀਰ ਇਲਜ਼ਾਮ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਗਏ ਨੇ, ਵੋਟ ਚੋਰ ਬੀਜੇਪੀ ਸ਼ਰੇਆਮ ਕਿਹਾ ਜਾ ਰਿਹਾ ਹੈ, ਵੱਡੇ ਇਲਜ਼ਾਮ ਨੇ ਤੇ ਨਾਲ ਹੀ ਆਪਣਾ ਪੱਖ ਵੀ ਰੱਖਿਆ ਜਾ ਰਿਹਾ ਹੈ, ਕਿਉਂਕਿ ਜਦੋਂ ਇੱਕ ਗੱਠਜੋੜ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਬਣਦਾ ਹੈ ਮੇਅਰਸ਼ਿਪ ਦੀਆਂ ਚੋਣਾਂ ਨੂੰ ਲੈ ਕੇ, ਤਾਂ ਲਗਾਤਾਰ ਮਾਮਲਾ ਭਖਦਾ ਹੈ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ, ਹਾਈ ਅਥਾਰਟੀਜ਼ ਦੇ ਵੱਲੋਂ, ਹਾਈ ਕਮਾਂਡ ਦੇ ਵੱਲੋਂ, ਪੰਜਾਬ ਲੈਵਲ ਤੇ ਜਿੰਨੇ ਵੀ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਕਿ ਜੋ ਵੀ ਕੁਝ ਹੋਇਆ ਮੇਅਰਸ਼ਿਪ ਦੀਆਂ ਚੋਣਾਂ ਨੂੰ ਲੈ ਕੇ ਠੀਕ ਨਹੀਂ ਹੋਇਆ। ਇਸ ਦੇ ਲਈ ਬਕਾਇਦਾ ਜਿਹੜੀ ਹੈਗੀ ਹੈ ਅਦਾਲਤ ਦੇ ਵਿੱਚ ਸੁਣਵਾਈ ਚੱਲਦੀ ਪਈ ਹੈ। ਉਸ ਤੋਂ ਪਹਿਲਾਂ ਪ੍ਰਦਰਸ਼ਨ ਵੱਡੇ ਪੱਧਰ ਤੇ ਕਰਨ ਦੀ ਕਵਾਇਦ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ। ਸਰ, ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਅੱਜ ਦਾ ਇਹ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੈਗੀ ਹੈ?
ਸਾਡੀ ਰਣਨੀਤੀ ਬਿਲਕੁਲ ਤੈਅ ਹੈ, ਬਿਲਕੁਲ ਫਿਕਸ ਹੈ। ਜਿਹੜਾ ਚੰਡੀਗੜ੍ਹ ਦੇ ਵਿੱਚ ਇਸ ਐਮਸੀ ਹਾਊਸ ਦੇ ਵਿੱਚ ਡੈਮੋਕ੍ਰੇਸੀ ਦਾ ਮਰਡਰ ਕੀਤਾ ਗਿਆ ਔਰ ਜਿਸ ਦੇ ਦੁਆਰਾ ਕੀਤਾ ਗਿਆ, ਅਨਿਲ ਮਸੀਹ, ਜੋ ਬੀਜੇਪੀ ਦੇ ਮਾਈਨੋਰਟੀ ਸੈੱਲ ਦੇ ਜਨਰਲ ਸੈਕਟਰੀ ਵੀ ਨੇ, ਨੋਮੀਨੇਟਿਡ ਕੌਂਸਲਰ ਵੀ ਨੇ, ਉਹਨਾਂ ਨੂੰ ਪਹਿਲਾਂ ਤਾਂ ਇੱਕ ਪ੍ਰੈਜ਼ਾਈਡਿੰਗ ਆਫੀਸਰ ਬਣਾ ਦਿੱਤਾ ਜਾਂਦਾ, ਜਿਹੜੇ ਇੱਕ ਪਾਰਟੀ ਨੂੰ ਬਿਲੋਂਗ ਕਰਦੇ ਨੇ। ਚਲੋ ਕੋਈ ਗੱਲ ਨਹੀਂ, ਫਿਰ ਵੀ welcome ਇਹਨਾਂ ਚੀਜ਼ਾਂ ਦਾ। ਔਰ ਤੁਸੀਂ ਦੇਖੋ ਕਿਸ ਤਰ੍ਹਾਂ ਅਠਾਰਾਂ ਤਰੀਕ ਤੱਕ ਇਹਨਾਂ ਤੋਂ ਕੋਈ ਸਾਡਾ ਤੋੜ ਭੰਨ ਨਹੀਂ ਹੋ ਪਾਇਆ। ਇਹਨਾਂ ਨੇ ਅਠਾਰਾਂ ਤਰੀਕ ਨੂੰ ਇਲੈਕਸ਼ਨ ਗਿਆਰਾਂ ਵਜੇ ਸੀ, ਦਸ ਵੱਜ ਕੇ ਸੋਲਾਂ ਮਿੰਟ ਤੇ ਇੱਕ ਮੈਸੇਜ ਕਰ ਦਿੰਦੇ। ਅੱਜ ਮੈਸ ਅੱਜ ਜਿਹੜੀ ਇਲੈਕਸ਼ਨ ਹੈ ਇਹ ਪੋਸਟਪੋਨ ਕੀਤੀ ਜਾਂਦੀ ਹੈ ਕਿਉਂਕਿ ਅਨਿਲ ਮਸੀਹ ਰਾਤ ਦੇ ਐਡਮਿਟ ਨੇ। ਕਿਸ ਤਰ੍ਹਾਂ ਪਹਿਲਾਂ ਉਹ ਐਡਮਿਟ ਹੋਣ ਦਾ ਬਹਾਨਾ ਕਰਦੇ ਨੇ, ਫਿਰ ਜਦੋਂ ਕੋਰਟ ਵੱਲੋਂ ਇਹਨਾਂ ਨੂੰ ਹਾਈ ਕੋਰਟ ਵੱਲੋਂ ਫਟਕਾਰ ਲਗਾਈ ਜਾਂਦੀ ਹੈ, ਇਹਨਾਂ ਨੂੰ ਫਟਕਾਰ ਲਗਾਈ ਜਾਂਦੀ ਹੈ ਤੇ ਉਹ ਤੀਹ ਤਰੀਕ ਨੂੰ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਇਲੈਕਸ਼ਨ ਕਰਾਉਣਾ। ਉਸ ਦਿਨ ਦੇਖੋ ਇਹਨਾਂ ਨੇ ਪੂਰੀ ਪਲੈਨਿੰਗ ਕੀਤੀ ਸੀ ਕਿਸੇ ਨਾ ਕਿਸੇ ਤਰੀਕੇ ਅਸੀਂ ਇਹਨਾਂ ਦੇ ਕੌਂਸਲਰਸ ਨਾਲ ਲੜਾਈ ਕਰੀਏ ਔਰ ਇਲੈਕਸ਼ਨ ਨੂੰ ਪੋਸਟਪੋਨ ਕਰਾਈਏ। ਤੁਸੀਂ ਦੇਖ ਸਕਦੇ ਹੋ ਵੀ ਵੈਲ ਦੇ ਵਿੱਚ ਬੀਜੇਪੀ ਦੇ ਕੌਂਸਲਰ ਸਾਰੇ ਇਕੱਠੇ ਹੋਏ ਪਏ ਨੇ, ਕੈਮਰੇ ਨੂੰ ਕਹਿ ਰਹੇ ਮੇਰੇ ਵੱਲ ਫੋਕਸ ਕਰ, ਜਦ ਕਿ ਕੈਮਰਾ ਕਾਊਂਟਿੰਗ ਵੱਲ ਫੋਕਸ ਕਰ ਰਿਹਾ ਸੀ, ਕਾਊਂਟਿੰਗ ਹੋ ਰਹੀ ਸੀ ਉਹਦੇ ਵੱਲ ਫੋਕਸ ਕਰ ਰਿਹਾ ਸੀ। ਕਿਸ ਤਰੀਕੇ ਨਾਲ ਉਹਨਾਂ ਨੇ ਧੱਕੇ ਨਾਲ ਜਿਹੜੇ ਆ ਸਾਡੀ ਬੈਲਟ ਪੇਪਰ ਉੱਤੇ ਟਿਕ ਮਰਵਾਏ ਨੇ ਔਰ ਇਹ ਸਾਰਾ ਅਸੀਂ ਉੱਥੇ ਆਰਾਮ ਨਾਲ ਬੈਠ ਕੇ ਦੇਖਦੇ ਰਹੇ। ਅਸੀਂ ਲੜਾਈ ਬਿਲਕੁਲ ਨਹੀਂ ਕੀਤੀ ਕਿਉਂਕਿ ਅਸੀਂ ਇਲੈਕਸ਼ਨ ਪੋਸਟਪੋਨ ਕਰਨਾ ਨਹੀਂ ਚਾਹੁੰਦੇ ਸੀ।
ਔਰ ਜਿਹੜੀ ਉਹ ਡੈਮੋਕ੍ਰੇਸੀ ਦੀ ਹੱਤਿਆ ਕੀਤੀ ਹੈ, ਅਸੀਂ ਉਹਦੇ ਖਿਲਾਫ, ਅਨਿਲ ਮਸੀਹ ਦੇ ਖਿਲਾਫ ਮਾਨਯੋਗ ਐਸਐਸਪੀ ਮੈਡਮ ਕੋਲ, ਮਾਨਯੋਗ ਐਸਐਚਓ ਸਾਹਿਬ ਇੱਧਰ ਅਸੀਂ ਇੱਕ ਲਿਖ ਕੇ ਦੇ ਕੇ ਆਏ ਹਾਂ ਵੀ ਇਹ 'ਤੇ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖੋ, ਕਾਰਵਾਈ ਹਾਲੇ ਤੱਕ ਕੋਈ ਨਹੀਂ ਕੀਤੀ ਗਈ, ਈਵਨ ਤੱਕ ਕਿ ਕੋਈ ਇਨਕੁਆਇਰੀ ਤੇ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਵੀ ਇਨਕੁਆਇਰੀ ਤੇ ਆ ਜਾਓ। ਸੋ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿਹੜੀ ਲੀਗਲ ਲੜਾਈ ਹੈ, ਲੀਗਲ ਲੜਾਈ ਤਾਂ ਦੇਖੋ ਸਾਡੇ ਸੀਨੀਅਰ ਕੋਰਟਾਂ 'ਚ ਲੜ ਹੀ ਰਹੇ ਨੇ, ਚਾਹੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ, ਚਾਹੇ ਆਪਾਂ ਸੁਪਰੀਮ ਕੋਰਟ ਦੀ ਗੱਲ ਕਰੀਏ। ਜਿਹੜੀ ਚੰਡੀਗੜ੍ਹ ਦੇ ਵਿੱਚ ਲੋਕਾਂ ਨੂੰ ਘਰ ਘਰ ਤੱਕ ਅਸੀਂ ਇਹ ਗੱਲ ਪਹੁੰਚਾਵਾਂਗੇ ਕਿਸ ਤਰੀਕੇ ਨਾਲ ਉਹ ਡੈਮੋਕ੍ਰੇਸੀ ਦਾ ਮਰਡਰ ਕਰ ਰਹੇ ਨੇ। ਜੇ ਅੱਜ ਇਹਨਾਂ ਨੂੰ ਨਹੀਂ ਰੋਕਿਆ ਗਿਆ, ਕੱਲ੍ਹ ਨੂੰ ਸਾਡੇ ਬੱਚੇ, ਅਸੀਂ ਗੁਲਾਮ ਹੋ ਜਾਵਾਂਗੇ।
ਪਰ ਜਦੋਂ ਅਨਿਲ ਮਸੀਹ ਆਪਣਾ ਸਪਸ਼ਟੀਕਰਨ ਦਿੰਦੇ ਨੇ, ਕਹਿੰਦੇ ਕਿ ਉਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਤੇ ਜਿਹੜਾ ਇਲਜ਼ਾਮ ਲਗਾ ਦਿੰਦੇ ਨੇ।
ਮੈਂ ਕਹਿੰਦਾ ਪੱਤਰਕਾਰ ਸਾਹਿਬ, ਤੁਸੀਂ ਉਹਨਾਂ ਨੂੰ ਇੱਕ ਸਵਾਲ ਜ਼ਰੂਰ ਕਰਿਓ ਦੁਬਾਰਾ ਜਾਓਗੇ ਵੀ ਕਾਰਨ ਕੀ ਰਿਹਾ ਅੱਠ ਵੋਟਾਂ ਨੂੰ ਕੈਂਸਲ ਕਰਨ ਦਾ ਕਾਰਨ। ਮੈਂ ਕਹਿੰਦਾ ਮੈਨੂੰ ਕੋਈ ਵੀ ਪੱਤਰਕਾਰ ਆ ਕੇ ਦੱਸ ਦੇ ਵੀ ਇਸ ਵਜ੍ਹਾ ਨਾਲ ਤੁਹਾਡੀ ਅੱਠ ਵੋਟਾਂ ਕੈਂਸਲ ਕੀਤੀਆਂ ਗਈਆਂ ਨੇ। ਔਰ ਜਿਹੜੀ ਉਹ ਗੱਲ ਕਰ ਰਹੇ ਨੇ, ਉਹ ਜਨਤਾ ਨੂੰ ਤੇ ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਜਾਂ ਸਾਰੇ ਦੇਸ਼ ਨੂੰ ਗੁੰਮਰਾਹ ਕਰਨ ਦੀ ਰਾਜਨੀਤੀ ਕਰ ਰਹੇ ਨੇ। ਉਹ ਕਹਿਣਗੇ ਵੀ ਗਲਾਸ ਭਰਿਆ ਹੋਇਆ ਅੱਧਾ, ਮੈਂ ਕਹਾਂਗਾ ਅੱਧਾ ਖਾਲੀ ਹੈ। ਜਿਹੜੇ ਸਾਡੇ ਕਾਉਂਸਲਰ ਨੇ ਆਵਾਜ਼ ਚੁੱਕੀ ਵੀ ਇਹ ਸਾਨੂੰ ਦਿਖਾ ਦਿਓ ਵੀ ਕਿਸ ਕਾਰਨ ਕੈਂਸਲ ਕੀਤਾ, ਅਸੀਂ ਦੇਖਣਾ ਚਾਹੁੰਦੇ ਹਾਂ ਵੀ ਸਾਡੀ ਵੀਹ ਵੋਟਾਂ ਨੇ, ਸਭ ਨੂੰ ਪਤਾ ਹੈ ਵੀ ਸਾਡੇ ਕੋਲ ਵੀਹ ਵੋਟਾਂ ਨੇ, ਉਹਨਾਂ ਕੋਲ ਪੰਦਰਾਂ ਵੋਟ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪਾ ਕੇ ਸੋਲਾਂ ਵੋਟਾਂ ਨੇ, ਜਿੱਤਦੇ ਆਪਾਂ ਵਾਂ, ਕਲੀਅਰ ਆਪਾਂ ਜਿੱਤ ਰਹੇ ਹਾਂ। ਤੇ ਸਾਡੇ ਕਾਉਂਸਲਰ ਦਾ ਫਰਜ਼ ਬਣਦਾ ਜਾ ਕੇ ਪੁੱਛਣਾ। ਸਾਡੇ ਜਿਹੜੇ ਕਾਊਂਟਿੰਗ ਏਜੰਟ ਹੈ, ਉਹਨੂੰ ਕੋਲ ਨਹੀਂ ਜਾਣ ਦਿੱਤਾ, ਉਹਦੇ ਅੱਗੇ ਪਿੱਛੇ ਕਾਉਂਸਲਰਾਂ ਨੇ ਘੇਰਾ ਪਾ ਰਿਹਾ, ਲੜਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਜਿਹੜਾ ਦੂਜਾ ਕਾਉਂਸਲਰ ਉੱਥੇ ਤੱਕ ਪਹੁੰਚ ਗਿਆ, ਉਹਨੇ ਪੁੱਛਣਾ ਚਾਹਿਆ, ਉਹਨੂੰ ਪੁੱਛ- ਦੱਸਿਆ ਨਹੀਂ ਗਿਆ। ਉਹਨੇ ਫਿਰ ਉਹ ਕਿਹਾ ਵੀ ਮੈਂ ਦੇਖਦਾ। ਜਦੋਂ ਉਹਨੇ ਉਹ ਦੇਖਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਨਨ ਫਾਨਨ ਦੇ ਵਿੱਚ ਤੁਸੀਂ ਦੇਖੋ ਕਿਸ ਤਰ੍ਹਾਂ ਜੈ ਸ਼੍ਰੀ ਰਾਮ ਦੇ ਨਾਰੇ ਲਗਾਉਣੇ ਸ਼ੁਰੂ ਕਰਤੇ ਤੇ ਭੱਜ ਕੇ ਭੱਜ ਕੇ ਟੱਪ ਕੇ ਵੈਲ ਟੱਪ ਕੇ ਮੇਅਰ ਨੂੰ ਕੁਰਸੀ ਤੇ ਬਿਠਾਇਆ। ਕਿ ਮੇਅਰ ਨੂੰ ਇਸ ਤਰੀਕੇ ਨਾਲ ਕੁਰਸੀ ਤੇ ਬਿਠਾਇਆ ਜਾਂਦਾ ਕਿ ਭੱਜ ਕੇ? ਕਿ ਰਾਮ ਜੀ ਸਿਰਫ ਉਹਨਾਂ ਦੇ ਨੇ, ਸਾਡੇ ਨਹੀਂ? ਅੱਜ ਸਾਨੂੰ ਉਹੀ ਰਾਮ ਜੀ ਇਨਸਾਫ ਦਿਵਾਉਣਗੇ, ਸਾਨੂੰ ਉਸੇ ਰਾਮ ਜੀ ਤੇ ਪੂਰਾ ਵਿਸ਼ਵਾਸ ਹੈ।
ਅੱਛਾ, ਇਹਦੇ ਵਿੱਚ ਜਿਹੜਾ ਹੁਣ ਤੁਹਾਡਾ ਇਹ ਪ੍ਰੋਟੈਸਟ ਸ਼ੁਰੂ ਕੀਤਾ, ਇਹਦੇ ਵਿੱਚ ਕਾਂਗਰਸ ਦੇ ਵੱਲੋਂ ਸਹਿਯੋਗ ਮਿਲਦਾ ਪਿਆ?
ਬਿਲਕੁਲ ਜੀ, ਇੱਦਾਂ ਹੈ। ਦੇਖੋ, ਸਾਡਾ ਜਿਹੜਾ ਇੰਡੀਆ ਗਠਬੰਧਨ ਦਾ ਪ੍ਰੋਗਰਾਮ ਸੀ, ਉਹ ਅਸੀਂ ਕੀਤਾ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਅਸੀਂ ਮਾਨਯੋਗ ਐਸਐਸਪੀ ਮੈਡਮ ਨੂੰ ਲੈਟਰ ਦੇ ਕੇ ਆਏ ਹਾਂ ਔਰ ਆਪਣਾ ਪਾਰਟੀ ਲੈਵਲ ਤੋਂ ਕੱਲ੍ਹ ਉਹਨਾਂ ਨੇ ਕੀਤਾ, ਅੱਜ ਅਸੀਂ ਕਰ ਰਹੇ ਹਾਂ। ਜਦੋਂ ਸਾਡੇ ਇੰਡੀਅਨ ਗਠਬੰਧਨ ਦਾ ਕੋਈ ਵੀ ਪ੍ਰੋਗਰਾਮ ਹੋਏਗਾ, ਅਸੀਂ ਇਕੱਠੇ ਕਰਾਂਗੇ, ਕਿਉਂਕਿ ਇਹਦੇ ਵਿੱਚ ਸਾਰਾ ਕੁਝ ਬੈਠ ਕੇ ਵਿਚਾਰ ਕਰਕੇ, ਮੀਟਿੰਗ ਕਰਕੇ ਪ੍ਰੋਗਰਾਮਸ ਰੱਖਣੇ ਪੈਂਦੇ ਨੇ। ਸੋ ਜਿਸ ਹਿਸਾਬ ਨਾਲ ਪ੍ਰੋਗਰਾਮ ਅਗਲਾ ਇੰਡੀਆ ਗਠਬੰਧਨ ਦਾ ਰੱਖਿਆ ਜਾਏਗਾ, ਉਸ ਹਿਸਾਬ ਨਾਲ ਕਰਾਂਗੇ। ਇਹ ਸਾਡਾ ਆਮ ਆਦਮੀ ਪਾਰਟੀ ਪੂਰੀ ਟੀਮ ਵੱਲੋਂ, ਚੰਡੀਗੜ੍ਹ ਟੀਮ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ, ਕਿਉਂਕਿ ਅਸੀਂ ਲੋਕਾਂ ਨੂੰ ਇਹ ਮੈਸੇਜ ਪਹੁੰਚਾਉਣਾ ਹੈ ਕਿ ਜਿਹੜਾ ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ ਹੈ, ਅਗਰ ਅੱਜ ਅਸੀਂ ਉਹਨੂੰ ਨਹੀਂ ਰੋਕਾਂਗੇ, ਸਾਨੂੰ ਗੁਲਾਮਾਂ ਵਾਲੀ ਜ਼ਿੰਦਗੀ ਜੀਣੀ ਪਏਗੀ। ਹਿਟਲਰ ਸ਼ਾਹੀ ਵਾਲਾ, ਤਾਨਾਸ਼ਾਹੀ ਵਾਲਾ ਜਿਹੜੀ ਗੌਰਮੈਂਟ ਸਰਕਾਰ ਚੱਲਣ ਲੱਗ ਜਾਏਗੀ।
ਅਮਨ ਜੀ, ਹੁਣ ਤੁਹਾਨੂੰ ਕੀ ਲੱਗਦਾ ਕਿ ਵੀ ਤੁਹਾਨੂੰ ਆਸ ਕਿੱਥੋਂ ਤੱਕ ਹੈਗੀ ਹੈ, ਪਾਰਟੀ ਨੂੰ ਕਿੱਥੋਂ ਤੱਕ ਆਸ ਹੈਗੀ ਹੈ, ਕਿ ਲੱਗਦਾ ਇਨਸਾਫ ਮਿਲੂਗਾ?
ਮੈਂ ਤੁਹਾਨੂੰ ਹੁਣੀ ਕੀ ਕਹਿ ਕੇ ਹਟਿਆ ਵੀ ਜਿਹੜੀ ਰੱਬ ਦੀ ਲਾਠੀ ਹੈ ਉਹਦੇ 'ਚ ਆਵਾਜ਼ ਨਹੀਂ ਹੁੰਦੀ। ਇਨਸਾਫ ਸਾਨੂੰ ਉਹੀ ਰਾਮ ਜੀ ਦਵਾਉਣਗੇ ਜਿਨ੍ਹਾਂ ਰਾਮ ਜੀ ਦਾ ਇਹ ਸਹਾਰਾ ਲੈਂਦੇ ਨੇ। ਸੋ ਸਾਨੂੰ ਰੱਬ ਤੇ ਵਿਸ਼ਵਾਸ ਹੈ, ਸਾਨੂੰ ਨਿਆਂਇਆਲੇ ਤੇ ਵਿਸ਼ਵਾਸ ਹੈ ਔਰ ਸਾਨੂੰ ਚੰਡੀਗੜ੍ਹ ਦੇ ਲੋਕਾਂ ਤੇ ਵਿਸ਼ਵਾਸ ਹੈ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਡੰਡੇ ਮਾਰਨੇ।
ਤੇ ਜਿਹੜਾ ਹੁਣ ਅਗਲੀ ਰਣਨੀਤੀ ਜਿਹੜੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਬਾਹਰ ਬੈਠ ਕੇ ਜਿਹੜਾ ਪ੍ਰੋਟੈਸਟ ਕਰਨਾ, ਉਹਦੇ ਬਾਰੇ ਵੀ ਲੋਕਾਂ ਨੂੰ ਜਾਣਕਾਰੀ ਸੰਖੇਪ ਚ ਦੇ ਦਿਓ।
ਬੜੇ ਸ਼ਾਂਤੀਪੂਰਵਕ, ਬਹੁਤ ਹੀ ਪਿਆਰ ਦੇ ਨਾਲ ਇੱਕ ਲੜੀਵਾਰ ਲੜੀਵਾਰ ਅਨਸ਼ਨ ਇੱਥੇ ਚੱਲਿਆ ਜਾਏਗਾ, ਜਿਹਦੇ ਵਿੱਚ ਇੱਕ ਕਾਉਂਸਲਰ, ਚਾਰ ਵਲੰਟੀਅਰ ਰੋਜ਼ ਚੇਂਜ ਹੋਣਗੇ। ਅੱਜ ਸਾਡੇ ਕੁਲਦੀਪ ਜੀ ਬੈਠੇ ਨੇ, ਨਾਲ ਉਹਨਾਂ ਸਾਡੇ ਪਾਰਟੀ ਦੇ ਚਾਰ ਵਲੰਟੀਅਰ ਬੈਠੇ ਨੇ। ਸੋ ਕੱਲ ਜਿਸ ਵੀ ਕਾਉਂਸਲਰ ਦੀ ਪਾਰਟੀ ਵੱਲੋਂ ਸੇਵਾ ਲਾਈ ਜਾਏਗੀ, ਉਹ ਸੇਵਾ ਨਿਭਾਉਣਗੇ, ਨਾਲ ਚਾਰ ਵਲੰਟੀਅਰ ਲੈ ਕੇ। ਇੱਥੇ ਆਪਾਂ ਕਿਸੇ ਦੇ ਕੋਈ ਕਿਸੇ ਦੇ ਖਿਲਾਫ ਗੱਲ ਨਹੀਂ ਕਰਨੀ। ਅਸੀਂ ਇਹ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਆਪਣੇ ਬੱਚਿਆਂ ਦਾ ਆਪਣਾ ਫਿਊਚਰ ਬਚਾਉਣ ਦੇ ਲਈ ਅਸੀਂ ਇੱਥੇ ਆਰਾਮ ਨਾਲ ਬਹੁਤ ਹੀ ਸ਼ਾਂਤੀਪੂਰਵਕ ਅਨਸ਼ਨ ਤੇ ਇੱਥੇ ਬੈਠਾਂਗੇ, ਜੋ ਚੌਵੀ ਘੰਟੇ ਦੀ ਲੜੀ ਚੇਂਜ ਹੁੰਦੀ ਰਹੇਗੀ। ਕੱਲ ਬਾਰਾਂ ਵਜੇ ਫੇਰ ਚੇਂਜ ਹੋਣਗੇ, ਨੈਕਸਟ ਡੇ ਬਾਰਾਂ ਵਜੇ ਫੇਰ ਚੇਂਜ ਹੋਣਗੇ। ਇਹ ਸਾਰਾ ਸੰਖੇਪ ਹੈ। ਔਰ ਚੰਡੀਗੜ੍ਹ ਦਾ ਜਿਹੜਾ ਵੀ ਮੇਰਾ ਵੀਰ ਭੈਣ ਭਰਾ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦਾ ਹੈ, ਉਹ ਵਲੰਟਰੀ ਅਗਰ ਅਨਸ਼ਨ ਨਹੀਂ ਰੱਖਣਾ, ਇੱਥੇ ਸਾਡੇ ਕੋਲ ਜ਼ਰੂਰ ਆਵੇ, ਬੈਠੇ, ਫਿਰ ਭਾਵੇਂ ਚੱਲ ਜਾਏ, ਕੋਈ ਦਿੱਕਤ ਨਹੀਂ।
ਸੋ ਗੱਲਬਾਤ ਹੋਈ ਹੈ, ਤਸਵੀਰਾਂ ਤੁਸੀਂ ਲਾਈਵ ਦੇਖਦੇ ਪਏ ਹੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚੰਡੀਗੜ੍ਹ ਵਿਖੇ ਇੱਕ ਵੱਡਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਿਊਟੀ ਬਕਾਇਦਾ ਜਿਹੜੀ ਹੈਗੀ ਹੈ ਕੌਂਸਲਰ ਦੀ ਲੱਗੀ ਹੈ, ਵਲੰਟੀਅਰਾਂ ਦੀ ਲੱਗੀ ਹੈ। ਜੋ ਮੇਅਰਸ਼ਿਪ ਦੀਆਂ ਜਿਹੜੀਆਂ ਚੋਣਾਂ ਹੋਈਆਂ ਸਨ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਵੱਡੇ ਇਲਜ਼ਾਮ ਨੇ ਉਹ ਲਗਾਏ ਗਏ ਨੇ ਬੀਜੇਪੀ ਸਰਕਾਰ ਤੇ, ਤੇ ਨਾਲ ਹੀ ਅਨਿਲ ਮਸੀਹ ਵੀ ਸਵਾਲਾਂ ਦੇ ਘੇਰੇ ਵਿੱਚ ਨੇ। ਹੁਣ ਵੇਖਣਾ ਹੋਵੇਗਾ ਇਸ ਪੂਰੇ ਮਾਮਲੇ ਨੂੰ ਲੈ ਕੇ ਅਦਾਲਤ ਦੇ ਵੱਲੋਂ ਕਿਹੋ ਜਿਹਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਸੁਣਾਇਆ ਜਾਵੇਗਾ। ਤੁਸੀਂ ਬਣੇ ਰਹੋ ਜਗਬਾਣੀ ਪੰਜਾਬ ਕੇਸਰੀ ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।